ਅੱਜ ਅਸੀਂ ਪਿੰਡ ਵਰਪਾਲ ਇੱਥੇ ਆਏ ਆ ਤੇ ਇੱਥੇ ਜਿਹੜੀਆਂ ਵੇਖੋ ਆ ਦੋ ਨਹਿਰਾਂ ਹੈਗੀਆਂ ਐ, ਇੱਕ ਜਿਹੜੀਆਂ ਆਪਣੀਆਂ ਇੱਧਰ ਰਾਜਸਥਾਨ ਨੂੰ ਜਾਂਦੀਆਂ ਪਈਆਂ, ਔਰ ਇਸ ਦੀ ਅਸੀਂ ਅੱਗੇ ਵੀ ਸ਼ਿਕਾਇਤ ਕਰ ਚੁੱਕੇ ਆ। ਮੈਂ ਮਾਨਯੋਗ ਐਮਐਲਏ ਸਾਹਿਬ ਕਟਾਰੀਆ ਸਾਹਿਬ ਨੂੰ ਵੀ ਇਹ ਅੱਗੇ ਦੀ ਵੀਡੀਓ ਵੀ ਪਾਈ ਸੀ, ਪਰ ਅੱਜ ਤੱਕ ਇਹਦਾ ਜਿਹੜਾ ਕੋਈ ਵੀ ਡਿਸੀਜਨ ਨਹੀਂ ਲਿਆ ਗਿਆ। ਮੈਨੂੰ ਲੱਗਦਾ ਕਿ ਹੋ ਸਕਦਾ ਹੈ ਜਿਸ ਤਰ੍ਹਾਂ ਇੱਧਰ ਦੇਖੋ, ਅਹ ਦੋਵਾਂ ਸਾਈਡਾਂ ਤੇ ਜਿਹੜੀ ਰੇਲਿੰਗ ਨਹੀਂ ਹੈਗੀ ਔਰ ਕਿੱਡੀ ਖਤਰਨਾਕ ਨਹਿਰ ਆ। ਧੁੰਦ ਦੇ ਵਿੱਚ ਇੱਥੋਂ ਕੌ- ਕਿਹੜਾ ਬੰਦਾ ਲੰਘ ਸਕਦਾ ਹੈ? ਕਿੱਡਾ ਜਿਹੜਾ ਤੇਜ਼ ਪਾਣੀ ਇੱਥੋਂ ਜਾਂਦਾ ਪਿਆ ਹੈ ਔਰ ਇਹਦੇ ਨਾਲ ਕਿਤੇ ਵੀ ਬਹੁਤ ਵੱਡਾ ਹਾਦਸਾ ਜਿਹੜਾ ਹੋ ਸਕਦਾ ਹੈ ਤੇ ਮੇਰੇ ਖਿਆਲ ਨਾਲ ਹੋਏ ਵੀ ਹੋਣਗੇ। ਹੋ ਸਕਦਾ ਜੇ ਇੱਥੇ ਬੰਦਾ ਡਿੱਗ ਪਏ ਤੇ ਨਾ ਘਰੇ ਪਤਾ ਲੱਗਣਾ, ਨਾ ਬਾਹਰ ਦੇ ਨੂੰ ਪਤਾ ਲੱਗਣਾ ਹੈ, ਤੇ ਬੰਦੇ ਨੇ ਲੱਭਣਾ ਹੀ ਨਹੀਂ। ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਕਿ ਇਹਦੇ ਛੇਤੀ ਤੋਂ ਛੇਤੀ ਜਿਹੜੀ ਆ ਜਿਹੜੇ ਐਂਗਲ ਜਿਹੜੇ ਸਾਈਡਾਂ ਤੇ ਲਾਏ ਜਾਣ, ਨਹੀਂ ਨਾ ਕੋਈ ਬਹੁਤ ਵੱਡਾ ਜਿਹੜਾ ਹਾਦਸਾ ਇੱਥੇ ਹੋ ਸਕਦਾ ਹੈ। ਇੱਥੇ ਜਿਹੜਾ ਆਮ ਪਬਲਿਕ ਹੈ ਬੜੀ ਔਖੀ ਆ ਤੇ ਇਹਨਾਂ ਵਾਸਤੇ ਜਿਹੜੀਆਂ ਸਰਕਾਰਾਂ ਦਾ ਜਿਹੜਾ ਕੰਮ ਹੈ ਉਹ ਪਬਲਿਕ ਨੂੰ ਜਿਹੜੀਆਂ ਸਹੂਲਤਾਂ ਦੇਣੀਆਂ ਹੈ, ਪਰ ਇਹ ਜਿਹੜੀਆਂ ਇਹ ਜਿਹੜਾ ਲਵਾਰਸ ਪੁਲ ਆ, ਇਹਦੇ ਨਾਲ ਬੜਾ ਵੱਡਾ ਹਾਦਸਾ ਵਾਪਰੂਗਾ। ਇਸ ਕਰਕੇ ਇਹਦਾ ਜਿਹੜਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਆ ਅੱਗੇ ਕਰਾ ਪਾਣੀ ਵਿਖਾਓ ਸਾਰੇ, ਆ ਵੇਖੋ ਆ ਕਿਤਨਾ ਲੋਕ ਲੰਘਣ ਡਏ ਆ ਤੇ ਧੁੰਦ ਦੇ ਵਿੱਚ ਇਹਦਾ ਕੀ ਬਣੂਗਾ। ਹਾਂ, ਕਿੱਡਾ ਜਿਹੜਾ ਤੇਜ਼ ਪਾਣੀ ਜਾਂਦਾ ਪਿਆ ਹੈ। ਚਲੋ।